ਫੇਸ ਕੁਆਲਿਟੀ ਕਿੰਨੀ ਸੋਹਣੀ ਹੈ ਵੀਰੇ ਯਾਰ।
ਓਏ ਖਰਗੋਸ਼ ਵਾਂਗੂ ਖੜਦੀ ਆ ਕੰਨ ਚੱਕ ਕੇ ਨਾ।
ਹਾਂ, ਸੋਹਣੀ ਸੁਨੱਖੀ ਠੰਡੀ ਬਾਈ, ਇਹ ਵੀ ਦੇਖੀ ਲੈ, ਠੰਡੀ ਦਾ ਬਰਫ ਵਰਗੀ ਜਦ ਕਹਿੰਦੇ ਲੈ ਲੈ ਵੀ ਛੱਡ ਦੇ ਉਹਨੂੰ, ਐਂ ਵੇਚ ਲੈ।
ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਪਹੁੰਚ ਚੁੱਕਿਆ ਓਏ ਚਮਕੌਰ ਸਿੰਘ ਕੋਲੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜਾਨਵਰ ਦੋ ਦਿਖਾਵਾਂਗੇ, ਗਰਮੀ 'ਚ ਚੱਲਣ ਵਾਲੇ ਦਿਖਾਵਾਂਗੇ, ਦਿਖਾਵਾਂਗੇ ਨਗੀਨੇ। ਇਹ ਵੱਛੀ ਤਾਂ ਜਮੀ ਨਗੀਨਾ ਹੀ ਆ, ਘੋੜੀ ਵਰਗੀ ਵੱਛੀ ਆ। ਚਾਲ ਢਾਲ ਵੀ ਤੁਹਾਨੂੰ ਇਹਦੀ ਦੱਸੂਗੀ ਤੇ ਮੇਨ ਗੱਲ ਠੰਡੀ ਸੀਲ ਵੀ ਆ। ਇੱਕ ਹੈਗੀ ਆ ਸੱਜਣੋ ਜਰਸੀ। ਜਾਨਵਰ ਦੋ ਹੀ ਦਿਖਾਵਾਂਗੇ ਵੀਡੀਓ ਦੇ ਵਿੱਚ। ਉਦਾਂ ਤਰਸ ਕੈਮਰਾ ਘੁਮਾ ਦਿਓ, ਜਾਨਵਰ ਖੜੇ ਬਥੇਰੇ ਨੇ ਇਧਰਲੇ ਪਾਸੇ ਆ। ਇਹ ਵੀ ਜਿਵੇਂ ਜਿਵੇਂ ਬਾਈ ਕਹਿੰਦਾ ਰੈਡੀ ਹੁੰਦੇ ਜਾਣਗੇ, ਉਵੇਂ ਉਵੇਂ ਪਾਵਾਂਗੇ ਵੀਡੀਓ ਤੇ। ਹੁਣ ਆ ਜਾ ਇੱਧਰ ਲਿਆ, ਚਮਕੌਰ ਨਾਲ ਕਰਾਉਣਾ ਮੁਲਾਕਾਤ। ਆ ਜਾ ਚਮਕੌਰ, ਲੰਘਿਆ। ਹੋਰ ਚਮਕੌਰ, ਕੀ ਹਾਲ ਹੈ?
ਹਾਂ, ਵਧੀਆ ਭਰਾ ਮੇਰੇ, ਸਤਿ ਸ੍ਰੀ ਅਕਾਲ ਪਹਿਲਾਂ ਸਾਰੇ ਭਰਾਵਾਂ ਨੂੰ।
ਹਾਂ, ਚੜ੍ਹਦੀ ਕਲਾ।
ਚੜ੍ਹਦੀ ਕਲਾ, ਪਰਮਾਤਮਾ ਦੀ ਕਿਰਪਾ ਭਰਾ।
ਹਾਂ, ਜਾਨਵਰ ਦਿਖਾਵਾਂਗੇ ਦੋ ਹਨਾ।
ਦੋ ਹੀ ਦਿਖਾਵਾਂਗੇ ਭਰਾ ਮੇਰੇ, ਦੋ ਦੇ ਵਿੱਚ ਫਿਰ ਪੁੱਛਦੇ ਬਾਅਦ ਨੇ ਭਰਾ ਕਿੰਨੇ ਦੀ ਆ ਕਿੰਨੇ, ਫਿਰ ਦੋ ਦਾ ਦੱਸੇ ਜਾਂਦੇ ਸਭ ਚੀਜ਼ ਦਿੱਕਤ ਦਿੱਕਤ ਆਉਂਦੀ ਹੈ ਵੀਰੇ।
ਹਾਂ, ਠੀਕ ਹੈ ਗੱਲ। ਹਾਂ, ਦੋ ਦਾ ਜ਼ਿਆਦਾ ਰਹਿ ਜਾਣਾ ਸਿਸਟਮ ਆ, ਦਿੱਕਤ ਨਹੀਂ ਆਉਂਦੀ।
ਹਾਂ ਹਾਂ ਵੀਰੇ, ਹਾਂ ਜਮਾ ਬਸ ਭਲੂਣ ਬੱਸੀ ਆ ਵੀਰੇ, ਚਾਰ ਦੰਦ ਦਾ ਮੂੰਹ,
ਆ ਆ ਆ ਇੱਥੋਂ ਕਰ ਲੈਣੇ ਸ਼ੁਰੂ ਹਨਾ। ਮੂੰਹੋਂ ਚਾਰ ਦੰਦ, ਸੂਆ ਪਹਿਲਾ।
ਭਲੂਣ ਬੱਸੀ ਆ ਮੂੰਹ। ਫੇਸ ਕੁਆਲਿਟੀ ਇੰਨੀ ਚੰਗੀ ਆ ਭਰਾ ਮੇਰੇ, ਹੱਦੋਂ ਵੱਧ ਜਮਾ ਖੜਨੀ ਖੁੜਨੀ ਬੜੀ ਸੋਹਣੀ ਆ ਬੱਸੀ ਦੀ।
ਆ ਘੋੜੀ ਵਾਲਾ ਸਿਸਟਮ ਆ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਯਾਰ ਜਾਨਵਰ ਮੇਲੇ 'ਚ।
ਹਾਂ, ਜਿਵੇਂ ਮੇਲੇ 'ਚ ਨੀ ਆਪਾਂ ਖੜਾਉਂਦੇ ਹੁੰਦੇ ਭਰਾ ਮੇਰਾ, ਉਹ ਸਿਸਟਮ ਆ ਬੱਸੀ ਦਾ।
ਆ ਹਾਂ,
ਤੇ ਪਲਾਈ ਪਲੂਈ ਬੱਸੀ ਦੀ ਬਹੁਤ ਆਲੇ, 7-8 ਦਿਨ ਰਹਿੰਦਾ, 20 ਕਿਲੋ ਤੋਂ ਬਾਹਰ ਦੁੱਧ ਕੱਢ ਦੂਗੀ, ਕਾਹ ਮਤਲਬ 25-26 ਲੈ ਵੀ ਲੈ।
ਤੇ ਮੇਨ ਗੱਲ ਆ ਯਾਰ ਠੰਡੀ ਸੀਲ ਬਹੁਤ ਆ ਨਾ।
ਥਣ ਦੇ ਐਂ ਲੈ, ਐਂ ਬਹਿ ਜਾ ਥੱਲੇ GuRi, ਕੋਈ ਚੱਕਰ ਨਹੀਂ, ਥੱਲੇ ਐਂ ਬਹਿ ਲੈ, ਬਹਿ ਜਾ, ਧਾਰ ਵੀ ਮਾਰਦੇ ਤਾਂ ਵੀ ਕੋਈ ਚੱਕਰ ਨਹੀਂ ਕਹਿੰਦੀ ਕੁਛ,
ਆ ਲੈ ਲੈ ਲੈ, ਠੰਡੀ ਸੀਲ ਵੀ ਬਹੁਤ ਆ, ਇਹੀ ਜੀ ਗੱਲ ਨਹੀਂ, ਸੂਣ ਵਾਲੀ ਆ। ਉਹ ਥੱਲੇ ਧਾਰ ਮਾਰਦੇ ਨੇ।
ਕੁਛ ਨਹੀਂ, ਧਾਰ ਮਾਰਦੇ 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 ਕੁਛ ਵੀ ਨਹੀਂ ਕਹਿੰਦੀ ਕਰਮਾਂ ਵਾਲੀ, ਹਲੇ ਗੂੰਦੀ ਮਾਰਦੀ ਆ।
ਹਾਂ ਹਾਂ, ਗੂੰਦ ਹੀ ਮਾਰਦੇ ਆ, ਕੱਢੂਗੀ ਦਿਨ ਹਜੇ ਹਨਾ।
ਹਾਂ,
ਹਾਂ, ਦਿਨ ਕੱਢੂਗੀ। ਲੈ ਖੋਲ ਕੇ ਤੋਰ ਦੇ ਮਗਰਾਂ ਨੂੰ।
ਤੋਰ ਦੇ ਮੇਰਾ
ਸੂਆ ਪਹਿਲਾ, ਮੂੰਹੋਂ ਚਾਰ ਦੰਦ। ਤੇ ਜੇ ਵੱਡੀ ਬੁੱਢੀ ਦੀ ਗੱਲ ਕਰ ਲਈਏ, ਲੈ ਇੱਥੇ ਤੋਂ ਮੇਰੇ ਕੱਦ ਕਾਠ ਤੋਂ ਅੰਦਾਜ਼ਾ ਲਾ ਲਿਓ, ਕੱਦ ਵਿੱਡ ਹੈਗਾ ਵੱਛੀ ਦਾ ਪੂਰਾ ਫੁੱਲ ਡਬਲ।
ਪੂਰੀ ਫੁੱਲ ਸਾਈਜ਼ ਦੇ ਵਿੱਚ,
ਤੇ ਮੇਨ ਗੱਲ ਆ ਯਾਰ ਨਾ, ਹੱਥ ਨਹੀਂ ਧਰਾਉਂਦੀ ਕਿਸੇ ਵੀ ਪੱਖ ਤੋਂ ਤੇ ਜਾਨ ਵਾਲੀ ਵੱਛੀ ਆ, ਗਰਮੀ 'ਚ ਚੱਲਣ ਵਾਲੀ ਆ, ਗਰਮੀ ਸਰਦੀ ਆਈਟਮ ਇਹ।
ਫੇਸ ਕੁਆਲਿਟੀ ਬਾਈ ਸੋਹਣੀ ਇੱਕ ਵੀਰੇ ਯਾਰ। ਥਣ ਲੱਗਿਆ ਮੁੱਠੀ ਵਾਲਾ ਜਮਾ, ਚੋਣ ਵਾਲੇ ਹੱਥ ਵਾਲੀ ਚਵਾਈ ਵਾਲਾ ਵੀਰੇ।
ਆ ਥਣ ਲੱਗਿਆ ਟੌਪ ਕਲਾਸ। ਤੇ ਮੇਨ ਗੱਲ ਆ ਜਿਹੜੀ ਆਰਡਰ ਆ, ਆਰਡਰ ਦਾ ਸਾਈਜ਼ ਵੀ ਚੰਗਾ ਬਣਾਊ ਤੇ ਬਣਾਊ ਵੀ ਆਰਡਰ ਜਮਾਂ ਸਟਿਚ ਪੂਰਾ। ਹਾਂ, ਲੈ ਚੱਲ ਲੈ ਚੱਲ, ਇਹਨੂੰ ਚਲਾ ਦੇ ਲੰਬੀ, ਇਧਰਲੇ ਬੰਨੇ ਚਲਾ ਦੇ। ਇਹ ਸ਼ਕੀਨ ਸ਼ਕੂਨ ਵੀ ਬਹੁਤ ਆ ਹਨਾ ਜੇ ਗੱਲ ਕਰ ਲਈਏ।
ਸਕੀਮ ਹਾਂ ਬਾਈ, ਸਕੀਮ ਤਾਂ ਸੋਹਣੀ ਵਾਲੀ ਆ। ਬਸ ਆਪਾਂ ਲੈ ਕੇ ਚੀਜ਼ ਲੈ ਕੇ ਆਉਣਾ ਭਰਾ ਮੇਰੇ, ਲੈ ਕੇ ਆਪਾਂ ਠਹਿਰ ਕੇ 2 ਦਿਨ ਠਹਿਰ ਕੇ ਮਿਲ ਜੇ, ਆਪਾਂ ਲਵਾਂਗੇ ਚੰਗਾ ਢੰਗ। ਹਾਂ,
ਹਾਂ, ਇਧਰਲੇ ਪਾਸੇ ਦਿਖਾ ਦੇ ਤਰਸ ਲੰਬਾਈ ਹੁਣ ਓਏ, ਲੰਬਾਈ ਲੰਬੂਈ ਦਿਖਾ ਦੇ ਇੱਥੋਂ। ਹਾਂ, ਲੈ ਆ ਬਾਈ, ਮੋੜ ਲੈ।
ਇੱਕ ਥੋੜੀ ਜਿਹੀ ਅੱਚ ਵੀ ਮਾੜੀ ਜਿਹੀ ਕਰਦੇ ਹੂੰ ਤਾਂ ਵੈਸੇ ਕਰਦੀ ਨਾ ਵੀ ਠੰਡੀ ਸੀਲ ਬੜੀ ਆ ਵੀਰੇ ਇਹਦਾ।
ਹਾਂ, ਠੰਡੀ ਸੀਲ ਬਥੇਰੀ ਆ, ਜਿਹੇ ਬਾਈ ਕਹਿੰਦਾ ਐਂ ਬਹਿ ਜਾ ਥੱਲੇ।
ਲੈ ਬਹਿ ਜਾ, ਬਸ ਛੱਡ ਦੇ ਥੱਲੇ, ਐਂ ਬਹਿ ਜਾ। ਆਪਣੇ ਕੋਲ ਜਿੰਨੇ ਡੰਗਰ ਨੇ ਥੋੜੀ YouTube ਤੇ ਭਾਈ ਤੇਰੇ ਪਾਏ ਚੈਨਲ ਤੇ ਪਾਈਆਂ ਨੇ ਭਰਾ ਮੇਰੇ, ਕੋਈ ਨਹੀਂ ਲੱਤ ਮਾਰਦੀ ਆਪਣੇ ਕੋਲ ਬਸੀ।
ਹਾਂ, ਜਾਨਵਰ ਠੰਡਾ ਸੀਲ ਆ ਤੇ ਮੇਨ ਗੱਲ ਆ ਵੀ ਕ੍ਰੋਸ ਚ ਗਈ ਹੈ ਨਾ।
ਹਾਂ ਹਾਂ, ਗਰਮੀ ਦੇ ਕੰਮ ਦੀ ਆ ਭਰਾ ਮੇਰਾ, ਦੁੱਧ ਤਾਂ 20 ਤੋਂ ਬਾਹਰ ਕੱਢੂਗੀ ਇਹ ਬੱਸੀ।
ਹਾਂ, ਕੰਨ ਦਾ ਸਾਈਜ਼ ਹੈ ਨਾ, ਕੰਨ ਦਾ ਸਾਈਜ਼ ਵੀ ਐਨ ਨਿੱਕਾ ਸਾਈਜ਼ ਆ ਕੰਨ ਦਾ ਤੇ ਸ਼ਕੀਨ ਸ਼ਕੂਨ ਪੂਰੀ ਆ ਤੇ ਥਣ ਥਨੋਟ ਵੀ ਐਨ ਲੱਗਿਆ ਟੌਪ ਦਾ।
ਫੇਸ ਜਮੀ ਸੌ ਸੁਰ ਸੁਰ ਤੇ
ਲੈ
ਠੰਡੀ ਸੀਲ ਦਾ ਹੱਦੋਂ ਵੱਧ ਬਈ ਆ, ਬਹੁਤ ਬਹੁਤ ਜ਼ਿਆਦਾ ਗਈ ਆ। ਲੈ ਠੰਡੀ ਦਾ ਬਰਫ ਵਰਗੀ ਜਦ ਕਹਿੰਦੇ ਲੈ ਲੈ ਵੀ ਛੱਡ ਦੇ ਉਹਨੂੰ, ਐਂ ਵੇਚ ਲੈ।
ਹਾਂ, ਲੈ ਐਂ ਖੜੀ ਆ ਤਰਸ ਓਏ, ਰੱਸਾ ਛੱਡ ਰੱਖਿਆ ਬਾਈ ਨੇ, ਐਂ ਖੜੀ ਆ, ਇਹੀ ਗੱਲ ਨਹੀਂ।
ਤੇ ਪਿੱਛੇ ਦੇਖੀ ਪਲਾਈ ਦੇ। ਲੈ ਲੈ, ਐਂ ਕਿਹੜੀ ਖੜ ਜੂ ਬਿਨਾਂ ਉਹਦੇ ਯਾਰ ਵੀਰੇ, ਭਲੂਣ ਬੱਸੀ ਲੈ।
ਹਾਂ, ਲੈ ਚੱਲ ਬਾਈ, ਅੰਦਰ ਲੈ ਚੱਲ। ਹਾਂ, ਮੂੰਹੋਂ ਚਾਰ ਦੰਦ ਦਾ, ਸੂਆ ਪਹਿਲਾ ਹਨਾ।
ਹਾਂ, ਭਲੂਣ ਬੱਸੀ ਆ ਵੀਰੇ, ਕਹਿਣ ਨੂੰ ਮੈਂ ਦੂਜਾ ਕਹਿੰਦਾ ਉਹਦਾ ਫਾਇਦਾ ਨਹੀਂ ਕਰਦਾ, ਕੱਚੀ ਗੱਲ ਕਰਦਾ ਵੀਰੇ।
ਹਾਂ, ਸੂਣ ਚ ਹਲੇ ਕੱਢ ਦੂਗੀ ਦਿਨ ਹਨਾ।
ਪੰਜ ਪੰਜ ਸੀ ਕਦਰ ਰਹਿੰਦਾ ਮਾਲਕ ਦੇ ਦੱਸਾਂ ਦੇ ਕੰਮ ਮੁਕਾਬਲਾ, ਇੱਕ ਦੋ ਦਿਨ ਵੱਧ ਵੀ ਲਿਆ ਸਕਦੀ ਬਈ, ਘੱਟ ਵੀ ਲਿਆ ਸਕਦੀ ਆ।
ਹਾਂ ਨਾ, ਹਾਂ, ਹਫਤੇ ਡੇਢ ਗੇੜ ਤਾਂ ਲੈ ਜੂਗੀ ਯਾਰ, 5-7 ਦਿਨ ਲੈ ਜੂਗੀ।
ਹਾਂ ਹਾਂ ਹਾਂ
ਥਣ ਥਣੌਟ ਚੰਗਾ ਬਣਾਊ ਤੇ ਮੇਨ ਗੱਲ ਹੈ ਬਾਡੀ ਵਾਲੀ ਗਾਂ ਜੀ। ਗੱਲਬਾਤ ਕਰ ਲਈਏ, ਇੱਥੋਂ ਉੱਤੋਂ ਦਿਖਾ ਦੇ ਤਰਸ ਬਾਡੀ ਬੂਡੀ, ਸ਼ਕੀਨੀ ਸ਼ਕੂਨੀ ਬਹੁਤ ਜ਼ਿਆਦੇ ਆ ਯਾਰ ਜੇ ਗੱਲ ਕਰ ਲਈਏ ਹਨਾ। ਇਹਦੇ ਪੈਸੇ ਕਿੰਨੇ ਲਵਾਂਗੇ ਇਹਦੇ?
ਹਾਂ। ਮੁੱਲ 70 ਹੈ ਵੀਰੇ, 67,000 ਦੀ ਦੇ ਦਾਂਗੇ।
ਇਹ ਦੇ ਦਾਂਗੇ ਆਪਾਂ ਸਿਰਫ 67,000 ਦੀ।
ਹਾਂ, 67,000 ਦੀ ਦੇ ਦਾਂਗੇ ਵੀਰੇ।
ਹਾਂ, 67,000 ਦੀ ਬਾਈ ਕਹਿੰਦਾ ਦੇ ਦਾਂਗੇ। ਲੈ ਤਰਸੇ, ਇਧਰੋਂ ਲੰਬਾਈ ਲੰਬੂਈ ਹੋਰ ਦਿਖਾ ਦੇ ਇੱਕ ਵਾਰੀ ਓਏ, ਫੇਸ ਕੁਆਲਿਟੀ, ਲੰਬਾਈ ਲੰਬੂਈ। ਅਗਲੇ ਬੰਨੇ ਵੀ ਦਿਖਾ ਦੇ ਥਣ ਥਣੌਟ ਨੇੜੇ ਲਾ ਕੇ ਸਮਾਰ ਕੇ, ਅਗਲੇ ਬੰਨੇ ਵੀ ਦਿਖਾ ਦੇ ਥਣ ਥਣੌਟ।
ਦੇ ਮੁੱਠੀ ਵਾਲਾ ਥਾਣੀ ਆ, ਲੱਤ ਤਾਂ ਇਹਨੇ ਮਾਰਨ ਰੱਬ ਨੇ ਦਿੱਤੀ ਨਹੀਂ ਲੱਤ ਮਾਰਨ ਦੀ। ਲੈ, ਤੇ ਫੇਸ ਕੁਆਲਿਟੀ ਬਹੁਤ ਚੰਗੀ ਆ ਵੀਰੇ ਯਾਰ।
ਇਹ ਮਿਲੂਗੀ 67,000 ਚ। ਤੇ ਹੁਣ ਆ ਵੀ ਤੋੜ ਦੇ ਮੱਗਰਾ।
ਦੇਖ ਪਲਾਈ ਪਲੂ ਦੇ ਵਿੱਚ ਦੇਖੀ ਲੈ, ਠੰਡੀ ਹੋ ਖੜ ਗਈ, ਪੂਛ ਚੱਕ ਕੇ ਖੜ ਗਈ ਭਰਾ। ਲੈ,
ਹਾਂ, ਹੁਣ ਆ ਵੀ ਤੋੜ ਦੇ ਜਰਸੀ,
67,000 ਦੀ ਕੋਈ ਦਿੰਦਾ ਨਹੀਂ ਭਰਾ ਮੇਰੇ, ਜੇ ਪਾਲਣੀ ਉਹ 67,000 ਤੇ ਪਾਲਦੀ ਨਹੀਂ ਇਹ ਜੀ ਬੱਸੀ ਬਈ।
ਆ ਵੀ ਤੋੜ ਦੇ। ਹਾਂ,
ਜਰਸੀ ਆ ਵੀਰੇ ਇਹ। ਭਲੂਣ ਨੇ 15 ਕਿਲੋ ਦੁੱਧ ਕੱਢਿਆ ਹੈਗਾ ਬਈ।
ਇਹ ਆ ਗਈ ਜਰਸੀ। ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਵੀਰੇ, ਮੂੰਹੋਂ ਇਹ ਸਿੱਗੀ ਆ, ਮੂੰਹੋਂ ਸਿੱਗੀ ਆ ਇਹ।
ਇਹ ਕਿੰਨੇ ਕੁ ਦਿਨ ਕੱਢ ਓਏ? ਥਾਣੇ ਹਜਾ ਕਿੱਥੋਂ ਲਿਆਉਣਾ ਭਾਲ ਕੇ?
ਪਰਮਾਤਮਾ ਦੀ ਕਿਰਪਾ ਦੇ ਨਾਲ ਮਿਲ ਜਾਂਦਾ ਭਰਾ ਮੇਰਾ, ਦੇਖ ਦੂਖ ਕੇ ਲੈ ਲਈਦਾ।
ਹਾਂ, ਥਣ ਥਣਾਉਟ ਹੁੰਦਾ ਬਾਈ ਟੌਪ ਕੁਆਲਿਟੀ ਦਾ ਬਾਈ ਕੋਲੇ ਜਿੰਨੇ ਕੁ ਵੀ ਜਾਨਵਰ ਹੁੰਦੇ ਨੇ। ਇਹ ਆ ਗਈ ਸੱਜਣੋ ਜਰਸੀ। ਇਹ ਕੱਦ ਚ ਆ ਗਈ ਦਰਮਿਆਨੀ ਜੀ, ਉਹਦਾ ਕੱਦ HF ਦੇ HF ਕਰਕੇ ਉਹਦਾ ਵੱਡਾ।
ਹਾਂ, ਚੱਲ ਤਾਂ ਫਿਰ ਵੱਡੇ ਹੁੰਦੇ ਨੇ, ਉਹਦਾ ਵੱਡੇ ਹੁੰਦੇ ਨੇ, ਜਰਸੀ ਦਾ ਬਸ ਛੋਟੇ ਹੁੰਦੇ ਨੇ ਬਈ ਯਾਰ।
ਹਾਂ, HF ਦਾ ਕੱਦ ਵੱਡਾ ਹੁੰਦਾ ਤੇ ਜਰਸੀਆਂ ਦਾ ਹੁੰਦਾ ਕੱਦ ਸੱਜਣੋ ਛੋਟਾ। ਇਹਨੂੰ ਵੀ ਘੁਮਾ ਲੈ ਇੱਥੋਂ ਬਾਈ, ਲੈ ਚਲਾ ਇਹਨੂੰ ਘੁਮਾ ਲੈ। ਇਹ ਇੱਥੇ ਖੜਾ ਦੇ।
ਫੇਸ ਕੁਆਲਿਟੀ ਬਹੁਤ ਸੋਹਣੀ ਹੈ ਬਾਈ ਇਹਦੀ ਵੀ। ਦੇਖ ਫੇਸ ਕੁਆਲਿਟੀ ਕਿੰਨੀ ਸੋਹਣੀ ਹੈ ਵੀਰੇ ਯਾਰ। ਸੀ
ਖਰਗੋਸ਼ ਵਾਂਗੂ ਖੜਦੀ ਆ ਕੰਨ ਚੱਕ ਕੇ ਨਾ।
ਹਾਂ, ਸੋਹਣੀ ਸਨੱਖੀ ਇਹ, ਠੰਡੀ ਬਾਈ ਇਹਦੀ ਵੀ ਦੇਖੀ ਲੈ, ਕੁਝ ਵੀ ਨਹੀਂ ਕਹਿੰਦੀ ਵੀਰੇ ਯਾਰ ਆਪਣੀ।
ਕੁਆਲਿਟੀ ਕਬੂਲਟੀ ਇਹਦੇ ਚ ਵੀ ਟੌਪ ਆ ਯਾਰ ਜੇ ਗੱਲਬਾਤ ਕਰ ਲਈ ਹੈ ਨਾ। ਥਣ ਥਣਾਉਟ ਇਹਨੂੰ ਵੀ ਟੌਪ ਦਾ ਲੱਗਿਆ।
ਹਾਂ, ਮੁੱਠੀ ਵਾਲੀ ਲੈਣੇ ਬਸ ਥਣ ਤਾਂ ਵੀਰੇ।
ਇਹ ਕਿੰਨੇ ਦਿਨ ਕੱਢ ਦੂਗੀ?
5-6 ਦਿਨ ਹੀ ਇਹ ਦੱਸਿਆ, 5-6 ਦਿਨ ਲਊਗਾ, ਤਿਆਰ ਹੀ ਆ ਬਸ, 5-4 ਦਿਨਾਂ ਚ ਬਣ ਜਾਊਗਾ, ਚੜ੍ਹਦੇ ਚੜ੍ਹਦਿਆਂ ਬਣ ਜਾਣੀ ਬਸ ਆ ਬੱਚੇ ਨੂੰ।
ਹਾਂ, ਲੇਵਾ ਇਹ ਆਪਦੇ ਜਿੱਡਾ ਕੀ ਬਣਾ ਲੂਗੀ ਨਾ, ਜਿੱਡੀ ਕਾਪ ਆ, ਜਿੱਡੀ ਕਾਪ ਓਡਾ ਕੀ ਲੇਵਾ ਬਣਾ ਲੂ।
ਹਾਂ, ਜਿੱਡੀ ਕਹੇ ਉੱਡੀ ਵੱਧ ਬਣਾਊ ਲੈ ਬਾਜੀ।
ਤੇ ਮੇਨ ਗੱਲ ਆ ਯਾਰ, ਜਵਾਕਾਂ ਨੂੰ ਖੇਡ ਲਾਉਣ ਵਾਲੀ ਚੀਜ਼ ਵੀ ਆ ਤਰਸ ਓਏ, ਨਾਲੇ ਦੁੱਧ ਪਿਆਊ ਨਾਲੇ ਜਵਾਕਾਂ ਨੂੰ ਖੇਡ ਲਾਊਗੀ।
ਹਾਂ, ਤਾਂ ਚਵਾਈ ਕਰਨ ਨੂੰ ਜਵਾ। ਹਾਂ,
ਹਾਂ, ਤੇ ਮੇਨ ਗੱਲ ਆ ਯਾਰ, ਖੜਨੀ ਖੁੜਨੀ ਚੰਗੀ ਆ ਹਨਾ।
ਬਾਹਲੀ ਚੰਗੀ ਆ ਖੜਨੀ ਤਾਂ ਬਾਈ ਬੱਸੀ ਦੀ ਯਾਰ।
ਹਾਂ, ਬੱਚੀ ਟੌਪ ਕੁਆਲਿਟੀ ਦੀ, ਇਹੀ ਜੀ ਗੱਲ ਨਹੀਂ। ਇਹ ਸੂੰਦੀ ਆ ਦੂਜਾ ਸੂਆ, 5 ਤੋਂ 7 ਦਿਨ ਲੈ ਜਾਂਦੀ ਆ। ਤੇ ਜਾਨਵਰ ਯਾਰ ਸਾਰੀ ਤਕਰੀਬਨ ਤਕਰੀਬਨ ਚੰਗੇ ਤੇ ਸਾਊ ਸੀਲ ਹੀ ਆਉਂਦੇ ਨੇ ਇਸ ਫਾਰਮ ਤੇ। ਇਹਦਾ ਪਹਿਲਣ ਦਾ ਕਿੰਨਾ ਕੁ ਦੁੱਧ ਦੱਸਿਆ ਚਮਕੌਰ?
15 ਕਿਲੋ ਦੁੱਧ ਕੱਢਿਆ ਕੱਪ, ਕਿੰਨਾ ਮਰਜ਼ੀ ਮਰਵਾ ਲਾ, ਉਹਦਾ ਫਾਇਦਾ ਨਹੀਂ ਕੋਈ। 15 ਕਿਲੋ ਮਾਲਕ ਨਹੀਂ ਆਪਣੇ ਕੋਈ ਘਰ ਦੀ ਨਹੀਂ ਹੈਗੀ, ਹੁੰਦੇ ਵੀ ਘਰ ਦੀ ਆਪਾਂ ਕਹਿ ਕੇ ਦੇ ਦਈਏ, ਉਹਦਾ ਫਾਇਦਾ ਨਹੀਂ ਹੈਗਾ ਨਾ।
ਠੀਕ ਆ ਗੱਲ, ਠੀਕ ਆ ਗੱਲ। ਹਾਂ, ਆਪਣੀ ਮਤਲਬ ਉਰੇ ਆ ਕੇ ਸੱਜਣਾ ਹਨਾ ਪਾਸ ਕਰਕੇ ਲਈ ਜਿਹੜੀ ਸੱਜਣ ਨੇ।
ਹਾਂ, ਲੈ ਜਾਣ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਇਹਦਾ।
ਹਾਂ, ਉਰੇ ਤੋਂ ਆ ਕੇ ਪਾਸ ਕਰਕੇ ਬਾਈ ਲਿਜਾ ਸਕਦੇ ਹੋ ਤੁਸੀਂ। ਇਹਦੇ ਪੈਸੇ ਕਿੰਨੇ ਲਵਾਂਗੇ?
ਸੀਲ 62,000 ਦੀ ਦੇ ਦਾਂਗੇ ਭਰਾ ਮੇਰੇ, 62,000 ਦੀ ਦੇ ਦਾਂਗੇ।
ਹੈ ਬਾਟ ਦੀ ਦੇ ਦਾਂਗੇ, ਬਾਟ ਚੋਂ ਕਰ ਦਾਂਗੇ ਮਾਨਤਾ ਨਾ।
ਮਾਨ ਤਾਨ ਤਾਂ ਦੋਨਾਂ ਦੀ ਕਰਾਂਗੇ, ਇਕੱਲੀ ਦਾ ਨਹੀਂ ਕਰਦੇ ਭਰਾ ਮੇਰਾ।
ਠੀਕ ਹੈ ਗੱਲ।
ਜੇ ਦੋਨੇ ਕੋਈ ਉਹਨਾਂ ਖਰੀਦਣ ਨੂੰ ਹੋਰ ਮਾਨ ਕਰ ਦਾਂਗੇ।
ਜੇ ਕੋਈ ਸੱਜਣ ਜੋੜਾ ਹੀ ਪਾਉਂਦਾ,
ਹਾਂ ਫਿਰ ਘੱਟ ਦਿਖ ਦਿਖ ਗਿਆ ਲੈ,
ਹਾਂ ਜੇ ਕੋਈ ਸੱਜਣ ਜੋੜਾ ਪਾਉਂਦਾ ਤਾਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਲੇਵਾ ਲੂਆ ਬਹੁਤ ਬਣਾਊਗੀ ਹਲੇ। ਤੇ ਮੇਨ ਗੱਲ ਆ ਜਿਹੜੀ ਸੱਜਣੋ, ਅਗਲੇ ਬੰਨੇ ਵੀ ਲੇਵਾ ਬੱਛੀ ਦਾ ਚੰਗਾ ਹੀ ਜੀ ਗੱਲ ਨਹੀਂ, ਥਣ ਥਨੋਟ ਵੀ ਚੰਗਾ ਲੱਗਿਆ। ਇਹ ਦੇ ਦਾਂਗੇ 62,000 ਦੀ, ਬਾਅਦ ਚ ਮਾਨਤਾਨ
ਮਾਨ ਤਾਨ ਕਰ ਦਾਂਗੇ, ਦੋਨਾਂ ਦੀ ਕਰਾਂਗੇ ਮਾਨ ਤਾਨ। ਜੇ ਕੋਈ ਬੰਦਾ ਹੋਰ ਆਉਂਦਾ ਆਪਾਂ ਹੋਰ ਵੀ ਮਾਨ ਤਾਨ ਕਰ ਦਾਂਗੇ, ਦੋਨਾਂ ਇਕੱਠੇ ਰਹੂਗਾ ਬੰਦਾ।
ਹਾਂ ਉਹੀ ਗੱਲ ਆ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਬਾਈ ਕਹਿੰਦਾ ਜੇ ਕੋਈ ਸੱਜਣ ਯਾਰ ਹਾਂ ਜੋੜਾ ਲੈ ਕੇ ਜਾਂਦਾ, ਜੋੜੇ 'ਚ ਹੋਰ ਵੀ ਮਾਨਤਾਨ ਕਰ ਦਾਂਗੇ।
ਸੀਲ ਠੰਡੀ ਦਾ ਬਰਫ ਵਰਗੀ ਨੇ ਭਰਾ ਮੇਰਾ। ਹਾਂ ਵੀਰੇ ਹਾਂ।
ਨੰਬਰ ਬੋਲ ਦਿਓ ਜੀ
ਨੰਬਰ 97794 75644 ਵੀਰੇ, 97794 75644 ਵੀਰੇ।
ਇੱਕ ਵਾਰੀ ਫਿਰ ਬੋਲੋ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਆਪਾਂ ਨੇ ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਇਹਨਾਂ ਦੋਹੇ ਜਾਨਵਰਾਂ ਚੋਂ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਬਾਈ ਚਮਕੌਰ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਧੰਨਵਾਦ ਜੀ।